ਦੋ ਸ਼ਖਸ ਜਿਹੜੇ ਅੰਦਰ ਆਏ ਆ ਇਹਦੇ ਪਾਲ ਮਰਚੈਂਟ ਦੇ, ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਕਹਿ ਰਹੇ ਕਿ 2,23,000 ਰੁਪਏ ਦੀ ਜਿਹੜੀ ਰਾਸ਼ੀ ਸਾਡੀ ਵੀ ਉਹ ਬੰਦੇ ਲੈ ਕੇ ਚਲੇ ਗਏ। ਦੋਨਾਂ ਕੋਲ ਵੈਪਨ ਕਹਿ ਰਹੇ ਨੇ, ਸੀਸੀਟੀਵੀ ਫੁਟੇਜ ਦੇ ਵਿੱਚ ਵੀ ਦਿਸ ਰਿਹਾ ਕਿ ਦੋਨਾਂ ਕੋਲ ਵੈਪਨ ਹੈ। ਕਰੀਬ 5:24 ਮਿੰਟ ਤੇ ਜਿਹੜੀ ਇਹ ਵਾਰਦਾਤ ਹੋਈ ਹੈ। ਦੋ ਸ਼ਖਸ ਜਿਹੜੇ ਅੰਦਰ ਆਏ ਆ ਇਹਦੇ ਪਾਲ ਮਰਚੈਂਟ ਦੇ, ਤੇ ਕੇ ਸੋਨੀ ਜੀ ਹੈਗੇ ਇੱਥੇ ਮੈਨੇਜਰ ਨੇ ਇਹਦੇ, ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਕਹਿ ਰਹੇ ਕਿ 2,23,000 ਰੁਪਏ ਦੀ ਜਿਹੜੀ ਰਾਸ਼ੀ ਸਾਡੀ ਵੀ ਉਹ ਬੰਦੇ ਲੈ ਕੇ ਚਲੇ ਗਏ। ਤੇ ਉਹ ਵਰਨਾ ਗੱਡੀ ਤੇ ਇੱਕ ਆਏ ਆ, ਗ੍ਰੇ ਕਲਰ ਦੀ ਵਰਨਾ ਗੱਡੀ। ਅਸੀਂ ਜਿਹੜੀ ਵਾਰਦਾਤ ਟਰੇਸ ਕਰ ਰਹੇ ਹਾਂ। ਮਾਨਯੋਗ ਡੀਐਸਪੀ ਸਾਹਿਬ ਵੀ ਸਾਡੇ ਮੌਕੇ ਤੇ ਆ ਚੁੱਕੇ ਨੇ ਇੱਥੇ, ਤੇ ਬਹੁਤ ਜਲਦੀ ਜਿਹੜਾ ਇਹਨੂੰ ਟਰੇਸ ਕਰ ਲਿਆ ਜਾਵੇਗਾ। ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਉਹਨਾਂ ਦੀ ਮਿਲ ਗਈ।
ਕਿੰਨੇ ਜਣੇ ਸੀਗੇ?
ਦੋ ਜਣੇ ਜਿਹੜੇ ਅੰਦਰ ਆਏ, ਇੱਕ ਜਣਾ ਗੱਡੀ ਦੇ ਵਿੱਚ ਬੈਠਾ ਸੀ, ਉਹਦੇ ਬਾਰੇ ਹਜੇ ਵੈਰੀਫਾਈ ਕਰ ਰਹੇ ਹਾਂ। ਉਹਦੇ ਮੂੰਹ ਦੇ ਉੱਪਰ ਕੁਝ ਬੰਨਿਆ ਹੋਇਆ ਸੀ ਚੀਜ਼, ਉਹ ਕਰਕੇ ਉਸ ਤੋਂ ਬਾਅਦ ਕਲੀਅਰ ਕਰ ਰਹੇ ਹਾਂ।
ਸੀਸੀਟੀਵੀ ਵਗੈਰਾ ਜਿਹੜੇ ਦੇਖ ਕੇ?
ਹਾਂਜੀ, ਸੀਸੀਟੀਵੀ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ, ਦੇਖੀਏ ਸੀਸੀਟੀਵੀ ਫੁਟੇਜ। ਕਾਰ ਦੇ ਵਿੱਚ ਗ੍ਰੇ ਸਿਲਵਰ ਕਲਰ ਦੀ ਜਿਹੜੀ ਵਰਨਾ ਗੱਡੀ ਆ ਗਈ ਹੈ, ਤੇ ਬੰਦਿਆਂ ਦੇ ਜਿਹੜੇ ਮੂੰਹ ਸੀਗੇ, ਤੇ ਦੋ ਬੰਦੇ ਜਿਹੜੇ ਅੰਦਰ ਆਏ, ਉਹਨਾਂ ਨੇ ਫਰੋਲਾ ਫਰਾਲੀ ਕੀਤੀ, ਇਹਨਾਂ ਦੇ ਮੁਲਾਜ਼ਮਾਂ ਨੂੰ ਡਰਾਇਆ ਧਮਕਾਇਆ, ਤੋਂ ਬਾਅਦ ਜਿਹੜੇ ਉਹ ਪੈਸੇ ਜਿਹੜੇ ਲੈ ਕੇ ਚਲੇ ਗਏ।
ਵੈਪਨ ਸੀਗੇ ਉਹਨਾਂ ਕੋਲ?
ਹਾਂਜੀ, ਦੱਸ ਰਹੇ ਨੇ ਕਿ ਉਹਦੇ ਕੋਲ ਵੈਪਨ ਸੀਗੇ, ਹੁਣ ਖਿਡੌਣਾ ਨੁਮਾ ਸੀ ਜਾਂ ਦੂਸਰੇ ਸੀ, ਉਹ ਵੈਰੀਫਾਈ ਕਰ ਰਹੇ ਹਾਂ।
ਸਰ, ਜਿਹੜੇ ਦੋ ਬੰਦੇ ਅੰਦਰ ਆਏ, ਦੋਵਾਂ ਕੋਲ ਵੈਪਨ ਸੀਗੇ?
ਦੋਨਾਂ ਕੋਲ ਵੈਪਨ ਕਹਿ ਰਹੇ ਨੇ, ਸੀਸੀਟੀਵੀ ਫੁਟੇਜ ਦੇ ਵਿੱਚ ਵੀ ਦਿਸ ਰਿਹਾ ਕਿ ਦੋਨਾਂ ਕੋਲ ਵੈਪਨ ਹੈ, ਪਰ ਇੱਕ ਦੇ ਕੋਲ ਖਿਡੌਣਾ ਨੁਮਾ ਲੱਗ ਰਿਹਾ, ਦੂਸਰਾ ਵੈਰੀਫਾਈ ਕਰ ਰਹੇ ਹਾਂ, ਜੇਕਰ ਹੋਇਆ ਤਾਂ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਦਾ ਕੋਈ ਗਾਰਡ ਵਗੈਰਾ ਰੱਖਿਆ ਹੋਇਆ ਹੈ?
ਨਹੀਂ, ਗਾਰਡ ਇਹਨਾਂ ਦੇ ਕੋਈ ਨਹੀਂ ਹੈਗਾ ਜੀ।
ਹਾਂ ਸਰ, ਕੁਝ ਪੁਲਿਸ ਦੇ ਹੱਥ ਲੱਗਾ ਇਹ ਤਾਂ ਕੁਝ?
ਬਸ ਅਸੀਂ ਸੀਸੀਟੀਵੀ ਫੁਟੇਜ ਤੋਂ ਕੰਮ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਆਪਣੇ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਕਰਾਂਗੇ। ਸੀਆਈਏ ਦੀ ਟੀਮ ਵੀ ਜਲਦੀ ਪਹੁੰਚ ਰਹੀ ਹੈ, ਮਾਨਯੋਗ ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਨੇ, ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ, ਉਹਨਾਂ ਨੇ ਉੱਥੋਂ ਆਪਦੀਆਂ ਫੋਰੈਂਸਿਕ ਦੀਆਂ ਸਾਰੀਆਂ ਭੇਜ ਦਿੱਤੀਆਂ, ਜਲਦੀ ਤੋਂ ਜਲਦੀ ਇਹਨੂੰ ਟਰੇਸ।